ਅੱਜ ਆਪਾਂ ਬੱਚਿਆਂ ਦੇ scale ਨਾਲ, ਜਿਹਦੇ ਨਾਲ ਬੱਚੇ ਪੜ੍ਹਦੇ ਨੇ, ਉਹਦੀ ਹੈਲਪ ਨਾਲ ਅੱਜ ਆਪਾਂ ਸੇਵੀਆਂ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦੀਆਂ ਨੇ ਤੇ ਇਹਨੂੰ 10 ਮਿੰਟ ਦੇ ਵਿੱਚ ਆਪਾਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਸਾਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲੈ ਲਿਆ ਮੈਦਾ, ਤੁਸੀਂ ਮੈਦੇ ਦੇ ਵਿੱਚ ਸੂਜੀ ਵੀ ਪਾ ਸਕਦੇ ਹੋ। ਤੇ ਇੱਕ ਕੌਲੀ ਦੇ ਕਰੀਬ ਮੈਂ ਮੈਦਾ ਲੈ ਲਿਆ, ਇਹਨੂੰ ਆਪਾਂ ਛਾਣ ਲਵਾਂਗੇ ਚੰਗੀ ਤਰ੍ਹਾਂ। ਮੈਦਾ ਮੈਂ ਛਾਣ ਲਿਆ, ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਕਰ ਇਹਦਾ ਟਾਈਟ ਜਿਹਾ ਡੋ ਤਿਆਰ ਕਰਾਂਗੇ ਆਪਾਂ। ਪਾਣੀ ਬਿਲਕੁਲ ਥੋੜ੍ਹਾ ਥੋੜ੍ਹਾ ਜਿਹਾ ਪਾਉਣਾ ਆਪਾਂ ਨੇ। ਤੁਸੀਂ ਵੱਧ ਘੱਟ ਵੀ ਬਣਾ ਸਕਦੇ ਹੋ, ਜਿੰਨੀ ਤੁਸੀਂ ਵੱਧ ਬਣਾ ਸਕਦੇ ਹੋ ਉਹਦੇ ਹਿਸਾਬ ਨਾਲ ਤੁਸੀਂ ਮੈਦਾ ਲੈ ਲਿਓ। ਤੇ ਮੈਂ ਸਿਰਫ ਥੋੜ੍ਹਾ ਜਿਹੀ ਸੇਵੀਆਂ ਬਣਾਉਣੀਆਂ ਨੇ ਤੇ ਮੈਂ ਇੱਕ ਕੌਲੀ ਦੇ ਹਿਸਾਬ ਨਾਲ ਬਣਾ ਰਹੀ ਹਾਂ। ਤੇ ਇੱਦਾਂ ਆਪਾਂ ਨੇ ਇੱਕ ਟਾਈਟ ਜਿਹਾ ਡੋ ਤਿਆਰ ਕਰ ਲੈਣਾ ਤੇ ਪਾਣੀ ਆਪਾਂ ਬਿਲਕੁਲ ਹੀ ਥੋੜ੍ਹਾ ਪਾਉਣਾ ਹੈ। ਤੇ ਹੁਣ ਆਪਾਂ ਪਾਣੀ ਦਾ ਯੂਜ਼ ਇਹਦੇ ਵਿੱਚ ਨਹੀਂ ਕਰਾਂਗੇ ਬਿਲਕੁਲ ਵੀ। ਜਿੰਨਾ ਆਪਣਾ ਟਾਈਟ ਡੋ ਤਿਆਰ ਹੋਏਗਾ, ਓਨੀ ਆਪਣੀ ਵਧੀਆ ਸੇਵੀਆਂ ਬਣ ਕੇ ਤਿਆਰ ਹੋਣ। ਤੇ ਇਸ ਤਰੀਕੇ ਨਾਲ ਡੋ ਨੂੰ ਤਿਆਰ ਕਰ ਲੈਣਾ ਹੈ। ਤੇ ਡੋ ਹੈ ਜਿਹੜਾ ਆਪਣਾ ਹੁਣ ਬਣ ਕੇ ਤਿਆਰ ਹੈ ਤੇ ਇਹ ਕਾਫੀ ਟਾਈਟ ਹੈ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਟਾਈਟ ਕਰ ਲਾਂਗੇ। ਮੈਂ ਥੋੜ੍ਹਾ ਜਿਹਾ ਮੈਦਾ ਪਾ ਲਿਆ, ਇੱਕ ਵੱਡਾ ਚਮਚ ਮੈਦਾ ਹੋਰ ਪਾ ਲਿਆ ਮੈਂ। ਇਹਨੂੰ ਹੋਰ ਥੋੜ੍ਹਾ ਜਿਹਾ ਆਪਾਂ ਟਾਈਟ ਕਰ ਲਵਾਂਗੇ, ਫਿਰ ਆਪਾਂ ਨੂੰ ਸੇਵੀਆਂ ਬਣਾਉਣ 'ਚ ਦਿੱਕਤ ਨਹੀਂ ਆਏਗੀ। ਆਪਣੀਆਂ ਸੇਵੀਆਂ ਜਿਹੜੀਆਂ ਫਟਾਫਟ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤੇ ਇਸ ਗੱਲ ਦਾ ਆਪਾਂ ਨੇ ਧਿਆਨ ਰੱਖਣਾ ਕਿ ਜਿੰਨਾ ਵੀ ਟਾਈਟ ਡੋ ਆਪਾਂ ਰੱਖ ਸਕਦੇ ਹਾਂ, ਓਨਾ ਟਾਈਟ ਹੀ ਬਣਾਈਏ। ਇਸ ਤਰੀਕੇ ਨਾਲ ਆਪਾਂ ਨੇ ਡੋ ਨੂੰ ਨਾਲ ਨਾਲ ਮਲੀ ਜਾਣਾ ਹੈ। ਤਾਂ ਜਿੰਨਾ ਵੀ ਆਪਣਾ ਸੁੱਕਾ ਆਟਾ ਆਪਾਂ ਇਹਦੇ ਡੋ ਦੇ ਵਿੱਚ ਹੀ ਪਾ ਦੇਣਾ ਹੈ। ਮਿਕਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਲੈਣਾ ਹੈ। ਤੇ ਸੇਵੀਆਂ ਨੇ ਜਿਹੜੀਆਂ ਆਪਣੀਆਂ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤਾਂ ਇਹਨੂੰ ਹੁਣ ਆਪਾਂ ਪਲੇਟਫਾਰਮ ਦੇ ਉੱਤੇ ਰੱਖ ਕੇ ਇੱਦਾਂ ਵੇਲ ਲਵਾਂਗੇ। ਇਹ ਵੇਲਣ ਤੋਂ ਬਾਅਦ ਆਪਾਂ ਇਹਨੂੰ ਦੋ ਪਾਰਟ 'ਚ ਡਿਵਾਈਡ ਕਰਾਂਗੇ। ਪਹਿਲਾਂ ਇਹਨੂੰ ਆਪਾਂ ਵੇਲ ਲੈਂਦੇ ਹਾਂ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਆਪਾਂ ਨੇ ਵੇਲਣਾ ਇਹਨੂੰ। ਹੁਣ ਇਹਨੂੰ ਆਪਾਂ ਫੋਲਡ ਕਰਕੇ ਦੋ ਪਾਰਟ 'ਚ ਡਿਵਾਈਡ ਕਰ ਲੈਣਾ ਹੈ। ਹੁਣ ਆਪਾਂ ਇਹਦੀਆਂ ਦੋ ਲੋਈਆਂ ਬਣਾ ਲੈਣੀਆਂ ਨੇ। ਦੋ ਲੋਈਆਂ ਆਪਾਂ ਨੇ ਵੱਖਰੀਆਂ ਵੱਖਰੀਆਂ ਬਣਾ ਕੇ ਰੱਖ ਲੈਣੀਆਂ ਨੇ।
ਤੇ ਬਹੁਤ ਹੀ ਟਾਈਟ ਆਪਣੀਆਂ ਲੋਈਆਂ ਬਣ ਕੇ ਤਿਆਰ ਹੋ ਗਈਆਂ ਨੇ, ਆ ਤੁਸੀਂ ਦੇਖ ਹੀ ਸਕਦੇ ਹੋ। ਤੇ ਹੁਣ ਆਪਾਂ ਪਲੇਟਫਾਰਮ ਦੇ ਉੱਤੇ ਸੁੱਕਾ ਆਟਾ ਜਾਂ ਫਿਰ ਮੈਦਾ ਕੁਛ ਵੀ ਪਾ ਸਕਦੇ ਹੋ ਤੁਸੀਂ। ਇਸ ਤਰੀਕੇ ਨਾਲ ਆਪਾਂ ਨੇ ਡਸਟ ਕਰ ਲੈਣਾ ਹੈ। ਹੁਣ ਆਪਾਂ ਇਹਨੂੰ ਵੇਲਾਂਗੇ, ਜਿੱਦਾਂ ਆਪਾਂ ਸੇਮ ਰੋਟੀ ਵੇਲਦੇ ਹਾਂ ਉਸ ਤਰੀਕੇ ਨਾਲ ਆਪਾਂ ਨੇ ਇਹਨੂੰ ਵੇਲ ਲੈਣਾ ਹੈ। ਇਸ ਤਰੀਕੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੀਆਂ ਜਿਹੜੀਆਂ ਸੇਵੀਆਂ ਬਣ ਕੇ ਤਿਆਰ ਹੁੰਦੀਆਂ ਨੇ। ਬਹੁਤ ਈਜ਼ੀ ਮੈਥਡ ਮੈਂ ਤੁਹਾਨੂੰ ਦੱਸ ਰਹੀ ਹਾਂ। ਇਸ ਤਰ੍ਹਾਂ ਜੇ ਤੁਸੀਂ ਸੇਵੀਆਂ ਬਣਾਓਗੇ, ਇੱਕ ਤਾਂ ਟਾਈਮ ਵੀ ਘੱਟ ਲੱਗੇਗਾ ਤੇ ਆਪਣਾ ਵਧੀਆ ਵੀ ਬਣ ਕੇ ਤਿਆਰ ਹੋਣਗੀਆਂ। ਇਸ ਤਰੀਕੇ ਨਾਲ ਆਪਾਂ ਨੇ ਰੋਟੀ ਵਾਂਗੂ ਇਹਨੂੰ ਵੇਲ ਲੈਣਾ ਹੈ। ਕਾਫੀ ਟਾਈਟ ਹੋਣ ਦੇ ਕਰਕੇ ਇਹਨੂੰ ਥੋੜ੍ਹਾ ਜਿਹਾ ਜ਼ੋਰ ਵੀ ਜ਼ਿਆਦਾ ਲੱਗ ਰਿਹਾ, ਕਿਉਂਕਿ ਆਪਾਂ ਡੋ ਪਹਿਲਾਂ ਹੀ ਆਪਾਂ ਟਾਈਟ ਰੱਖਿਆ। ਜਿੰਨਾ ਆਪਾਂ ਚੌੜਾ ਇਹਨੂੰ ਵੇਲ ਸਕਦੇ ਹਾਂ, ਵੱਡੇ ਤੋਂ ਵੱਡਾ ਆਪਾਂ ਇਹਨੂੰ ਵੇਲ ਕੇ ਤਿਆਰ ਕਰ ਲਵਾਂਗੇ। ਦੇਖੋ, ਬਹੁਤ ਹੀ ਵਧੀਆ ਆਪਣੀ ਇਹ ਵੇਲ ਕੇ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਨਾਲ ਨਾਲ ਵੇਲੀ ਜਾਣਾ, ਇਹਦੇ ਕਿਨਾਰੇ ਨੇ ਬਿਲਕੁਲ ਹੀ ਪਤਲੇ ਕਰ ਲੈਣੇ ਆਪਾਂ ਨੇ। ਅੱਜ ਕੱਲ੍ਹ ਜਿਹੜਾ ਸੇਵੀਆਂ ਦਾ ਬਹੁਤ ਸੀਜ਼ਨ ਹੈ ਤੇ ਘਰ ਘਰ ਦੇ ਵਿੱਚ ਸੇਵੀਆਂ ਬਣਾਈਆਂ ਜਾ ਵੀ ਰਹੀਆਂ ਨੇ। ਕਈਆਂ ਦੇ ਤੇ ਘਰਾਂ ਦੇ ਵਿੱਚ, ਆਪਣੇ ਏਰੀਆ ਦੇ ਵਿੱਚ ਵੀ ਆ ਜਾਂਦੇ ਨੇ, ਪਿੰਡਾਂ ਦੇ ਵਿੱਚ ਅਕਸਰ ਆ ਜਾਂਦੇ ਨੇ ਤੇ ਉਹ ਸੇਵੀਆਂ ਘਰੇ ਵੱਟ ਜਾਂਦੇ ਨੇ। ਤੇ ਜੇ ਨਹੀਂ ਕਈਆਂ ਦੇ ਨਹੀਂ ਆਉਂਦੇ, ਕਈਆਂ ਦੇ ਪਿੰਡਾਂ 'ਚ, ਸ਼ਹਿਰਾਂ 'ਚ, ਤੇ ਤੁਸੀਂ ਇਸ ਤਰੀਕੇ ਨਾਲ ਘਰੇ ਬਹੁਤ ਆਰਾਮ ਨਾਲ ਸੇਵੀਆਂ ਬਣਾ ਸਕਦੇ ਹੋ ਤੇ ਆਪਣੀਆਂ ਬਣਾਉਣੀਆਂ ਵੀ ਸੌਖੀ ਨੇ ਤੇ ਆਪਣਾ ਟਾਈਮ ਵੀ ਜ਼ਿਆਦਾ ਵੇਸਟ ਨਹੀਂ ਹੁੰਦਾ। ਤਾਂ ਦੇਖੋ, ਆਪਾਂ ਨੇ ਦੋਨੋਂ ਹੀ ਰੋਟੀਆਂ ਵੇਲ ਕੇ ਤਿਆਰ ਕਰ ਲਈਆਂ ਨੇ। ਦੋਨੋਂ ਰੋਟੀਆਂ ਦਾ ਜਿਹੜਾ ਸਾਈਜ਼ ਆਪਾਂ ਨੇ ਬਿਲਕੁਲ ਬਰਾਬਰ ਰੱਖਣਾ ਹੈ। ਹੁਣ ਇਹਨੂੰ ਆਪਾਂ ਡਸਟ ਕਰ ਲਾਂਗੇ, ਉੱਤੇ ਆਟਾ ਜਾਂ ਫਿਰ ਮੈਦਾ ਕੁਛ ਵੀ ਪਾ ਲੈਣਾ ਤੇ ਇਹਦੇ ਉੱਪਰ ਆਪਾਂ ਰੋਟੀ ਦੇ ਉੱਤੇ ਹੀ ਬਿਲਕੁਲ ਸੇਮ ਰੋਟੀ ਇਸ ਤਰ੍ਹਾਂ ਰੱਖ ਲੈਣੀ ਹੈ। ਇਹਨੂੰ ਫਿਰ ਥੋੜ੍ਹਾ ਜਿਹਾ ਹੋਰ ਵੇਲ ਲਵਾਂਗੇ ਤਾਂ ਕਿ ਆਪਣੀ ਦੋਨੋਂ ਰੋਟੀਆਂ ਨੇ ਪਤਲੇ ਸਾਈਜ਼ ਦੇ ਵਿੱਚ ਹੋ ਜਾਣ। ਜਿੰਨੀਆਂ ਪਤਲੀਆਂ ਹੋਣਗੀਆਂ, ਉਨੀਆਂ ਸੇਵੀਆਂ ਆਪਣੀਆਂ ਵਧੀਆ ਪਤਲੀਆਂ ਪਤਲੀਆਂ ਬਣ ਕੇ ਤਿਆਰ ਹੋਣਗੀਆਂ। ਤੇ ਤੁਸੀਂ ਹਿਸਾਬ ਨਾਲ ਸੈੱਟ ਕਰ ਲੈਣਾ। ਚਲੋ, ਆਪਣੀਆਂ ਦੋਨੋਂ ਰੋਟੀਆਂ ਹੁਣ ਆਪਾਂ ਨੇ ਵੇਲ ਲਈਆਂ ਨੇ।
ਕਿਨਾਰਿਆਂ ਤੋਂ ਵੀ ਵੇਲ ਲਈਆਂ ਨੇ। ਤੇ ਹੁਣ ਆਪਾਂ ਲਵਾਂਗੇ scale, ਜਿਹਦੇ ਨਾਲ ਬੱਚੇ ਸਟੱਡੀ ਕਰਦੇ ਨੇ। ਤੇ ਆਪਾਂ ਇਸ ਤਰੀਕੇ ਨਾਲ scale ਨਾਲ ਅੱਜ ਸੇਵੀਆਂ ਬਣਾ ਕੇ ਤਿਆਰ ਕਰਾਂਗੇ। ਤੇ ਤੁਹਾਨੂੰ ਆਪਾਂ ਹੁਣ ਦਿਖਾਉਂਦੇ ਹਾਂ ਕਿ ਸੇਵੀਆਂ ਨਾਲ ਆਪਾਂ scale ਨਾਲ ਕਿਵੇਂ ਸੇਵੀਆਂ ਨੂੰ ਬਣਾਉਣਾ ਹੈ। ਇਹਨੂੰ ਆਪਾਂ ਕਰ ਦਾਂਗੇ ਸਾਈਡ, ਥੋੜ੍ਹਾ ਜਿਹਾ ਪੀਸ ਮੈਂ ਕੱਟ ਕਰ ਦਿੱਤਾ ਹੈ। ਤੇ ਇਸ ਤਰੀਕੇ ਨਾਲ ਆਪਾਂ ਨੇ scale ਰੱਖਣਾ ਹੈ ਤੇ ਨਾਲ ਦੀ ਨਾਲ ਇਹਨੂੰ ਕੱਟ ਕਰੀ ਜਾਣਾ ਹੈ। ਤੇ ਫਿਰ scale ਨੂੰ ਚੱਕਣਾ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਪਿੱਛੇ ਕਰੀ ਜਾਵਾਂਗੇ। ਜਿੰਨੀ ਬਰੀਕ ਆਪਾਂ ਨੇ ਸੇਵੀਆਂ ਕਰਨੀਆਂ ਨੇ, ਉਨੀਆਂ ਆਪਾਂ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਣੀਆਂ ਨੇ ਜਿਹੜੀਆਂ ਸੇਵੀਆਂ ਆਪਾਂ ਨੂੰ ਬਣਾਉਣੀਆਂ ਸੌਖੀਆਂ ਹੋ ਜਾਂਦੀਆਂ ਨੇ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਆਪਣੀਆਂ ਸੇਵੀਆਂ ਕੱਟ ਹੋ ਜਾਂਦੀਆਂ ਨੇ। scale ਨੂੰ ਫਿਰ ਆਪਾਂ ਚੱਕੀ ਜਾਣਾ ਹੈ, ਪਿੱਛੇ ਕਰੀ ਜਾਣਾ ਹੈ। ਇਸ ਤਰੀਕੇ ਨਾਲ ਆਪਾਂ ਬਰੀਕ ਤੋਂ ਬਰੀਕ ਸੇਵੀਆਂ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ। ਜਿੰਨਾ ਆਪਾਂ ਜਦੋਂ ਰੋਟੀ ਦੇ ਉੱਤੇ ਰੋਟੀ ਰੱਖੀ, ਉਹਦੇ ਵਿੱਚ ਸੁੱਕਾ ਆਟਾ ਆਪਾਂ ਥੋੜ੍ਹਾ ਵੱਧ ਪਾਵਾਂਗੇ ਤੇ ਜ਼ਿਆਦਾ ਬੈਟਰ ਰਹੇਗਾ, ਤਾਂ ਕਿ ਜਿਹੜੀ ਸੇਵੀਆਂ ਆਪਾਂ ਜਦੋਂ ਖੋਲ੍ਹਾਂਗੇ ਤੇ ਆਪਣੀ ਜਿਹੜੀ ਲੇਅਰ ਹੈ ਵੱਖਰੀਆਂ ਵੱਖਰੀਆਂ ਆਪੇ ਹੀ ਹੋ ਜਾਣਗੀਆਂ। ਤੇ ਸੁੱਕਾ ਆਟਾ ਆਪਾਂ ਥੋੜ੍ਹਾ ਜਿਹਾ ਵੱਧ ਹੀ ਪਾਈਏ ਤਾਂ ਠੀਕ ਰਹੇਗਾ, ਨਹੀਂ ਤੇ ਕੀ ਹੋਏਗਾ, ਮੈਦੇ ਨਾਲ ਮੈਦਾ ਚਿਪਕ ਜਾਏਗਾ ਤੇ ਫਿਰ ਸਾਨੂੰ ਲੇਅਰਸ ਖੋਲ੍ਹਣੀਆਂ ਔਖੀਆਂ ਹੋ ਜਾਣਗੀਆਂ। ਤੇ ਮੈਂ ਤੁਹਾਨੂੰ ਵਿਖਾ ਦੇਣੀ ਹੈ ਕਿ ਇਹਦੀ ਲੇਅਰਸ ਦੇਖੋ ਆਪਣੇ ਆਪ ਹੀ ਖੁੱਲ੍ਹ ਰਹੀਆਂ ਨੇ, ਉਹ ਬਹੁਤ ਹੀ ਆਰਾਮ ਨਾਲ ਇਹ ਨਿਕਲ ਜਾਂਦੀਆਂ ਨੇ। ਦੇਖੋ ਦੋਨੋਂ ਲੇਅਰਸ ਵੱਖਰੀ ਵੱਖਰੀ ਹੋ ਗਈ ਹੈ ਤੇ ਬਹੁਤ ਹੀ ਵਧੀਆ ਆਪਣੀਆਂ ਸੇਵੀਆਂ ਬਣ ਕੇ ਇਸ ਤਰੀਕੇ ਨਾਲ ਤਿਆਰ ਵੀ ਹੋ ਜਾਂਦੀਆਂ ਨੇ ਤੇ ਆਪਣਾ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਤੇ ਇੱਦਾਂ ਆਪਾਂ ਨੇ ਇਹਨਾਂ ਨੂੰ ਖੋਲ੍ਹੀ ਜਾਣਾ ਹੈ ਤੇ ਇੱਦਾਂ ਆਪਾਂ ਨੇ ਬਣਾਈ ਜਾਣਾ ਹੈ। ਬਾਕੀ ਦੀ ਸੇਵੀਆਂ ਜਿੰਨੀਆਂ ਵੀ ਨੇ ਆਪਾਂ ਨੇ ਇਸ ਤਰੀਕੇ ਨਾਲ ਹੀ ਕੱਟ ਕਰਨੀਆਂ ਨੇ। scale ਨਾਲ ਕੀ ਹੁੰਦਾ ਕਿ ਆਪਾਂ ਬਹੁਤ ਬਰੀਕ ਤੋਂ ਬਰੀਕ ਸੇਵੀਆਂ ਵੀ ਆਪਾਂ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਜੇ ਤੁਸੀਂ ਚਾਹੋ ਇਹਦੇ ਉੱਤੇ 3 ਜਾਂ ਫਿਰ 4 ਰੋਟੀਆਂ, ਜਿੱਦਾਂ ਤੁਹਾਨੂੰ ਈਜ਼ੀ ਲੱਗਦਾ ਹੈ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਲੇਕਿਨ 2 ਰੋਟੀਆਂ ਨਾਲ ਆਪਣੀ ਜਿਹੜੀ ਸੇਵੀਆਂ ਨੇ ਆਰਾਮ ਨਾਲ ਕੱਟੀਆਂ ਜਾ ਸਕਦੀਆਂ ਨੇ। ਤੇ ਜੇ ਤੁਸੀਂ ਇੱਕ ਰੋਟੀ ਦੀ ਬਣਾ ਸਕਦੇ ਹੋ, ਜੇ ਤੁਹਾਨੂੰ ਇੱਕ ਰੋਟੀ ਦੇ ਨਾਲ ਵੀ ਤੁਸੀਂ ਲੇਅਰਸ ਨਹੀਂ ਬਣਾ ਸਕਦੇ, ਤੇ ਇੱਕ ਰੋਟੀ ਨਾਲ ਵੀ ਬੜੇ ਆਸਾਨੀ ਨਾਲ ਬਣਾ ਸਕਦੇ ਹੋ। ਤਾਂ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੱਟ ਕਰੀ ਜਾਣਾ ਹੈ। ਤੇ ਹੋ ਸਕਦਾ ਹੈ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਸੁੱਕਣੇ ਪਾ ਦੋਗੇ ਤੇ ਇਹਦੀ ਲੇਅਰਸ ਨੇ ਆਪਣੇ ਆਪ ਹੀ ਨਿਕਲ ਜਾਣਗੀਆਂ, ਸੁੱਕ ਕੇ ਵੀ ਨਿਕਲ ਜਾਣਗੀਆਂ, ਕਿਉਂਕਿ ਲੇਅਰਸ ਨਾਲ ਲੇਅਰਸ ਜਿਹੜੀਆਂ ਨੇ ਇਹ ਜੁੜੀਆਂ ਨਹੀਂ ਹੋਈਆਂ।
ਇਸ ਤਰੀਕੇ ਨਾਲ ਕੱਟ ਕਰੀ ਜਾਣਾ। ਤੇ ਜੇ ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਧੁੱਪ 'ਚ ਪਾ ਦੋਗੇ ਨਾ, ਸੁੱਕਣ ਤੋਂ ਬਾਅਦ ਆਪਣੇ ਆਪ ਹੀ ਇਹ ਵੱਖਰੀਆਂ ਵੱਖਰੀਆਂ ਹੋ ਜਾਣਗੀਆਂ। ਤਾਂ ਬਹੁਤ ਹੀ ਸੌਖੀਆਂ ਨੇ, ਇਸ ਤਰੀਕੇ ਨਾਲ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸਬਸਕ੍ਰਾਈਬ ਜ਼ਰੂਰ। ਇਸ ਚੈਨਲ ਦੇ ਉੱਤੇ ਮੈਂ ਹੋਰ ਵੀ ਵਧੀਆ ਵਧੀਆ ਵੀਡੀਓਜ਼ ਪਾਈਆਂ ਹੋਈਆਂ ਨੇ ਤੁਹਾਡੇ ਲਈ ਤੇ ਹੋਰ ਵੀ ਵਧੀਆ ਵਧੀਆ ਰੈਸਪੀਜ਼ ਲੈ ਕੇ ਆਏ ਹਾਂ। hath wali seviyaan ਕਰਕੇ ਜ਼ਰੂਰ। ਤੇ ਆ ਦੇਖੋ, ਸਾਰੀਆਂ ਹੀ ਸੇਮ ਖੋਲ ਜਿੰਨੀ ਲੇਅਰਸ ਨੇ ਸਾਰੀਆਂ ਨੇ ਇਸ ਤਰ੍ਹਾਂ ਨਾਲ ਆਪਾਂ ਖੋਲੀ ਜਾਣਾ ਤੇ ਪਰਾਤ ਤੇ ਰੱਖੀ ਜਾਣਾ। ਤਾਂ ਕਿੰਨੀ ਆਸਾਨੀ ਨਾਲ ਆਪਾਂ ਨੇ ਇਹ ਜਿਹੜੀਆਂ ਸੇਵੀਆਂ ਨੇ ਬਣਾ ਕੇ ਤਿਆਰ ਨੇ, ਹੁੰਦੀਆਂ ਵੀ ਆਪਾਂ ਆਈਆਂ ਨੇ। ਆਪਾਂ ਹੁਣ ਇਹਨਾਂ ਨੂੰ ਪਰਾਤ ਦੇ ਵਿੱਚ ਜਾਂ ਫਿਰ ਤੁਸੀਂ ਚਾਹੋ ਤੇ ਕੱਪੜੇ ਦੇ ਉੱਤੇ ਜਾਂ ਫਿਰ ਨਿਊਜ਼ਪੇਪਰ ਦੇ ਉੱਤੇ, ਅਖਬਾਰ ਦੇ ਉੱਤੇ ਸਕਦੇ ਹੋ। ਤੇ ਹੁਣ ਵਿੱਚ ਪਾ ਨੇ। ਦੇਖੋ ਵੀ ਕਾਫੀ ਤੇਜ਼ ਹੈ ਤੇ ਸਾਰੀਆਂ ਸੇਵੀਆਂ ਆਪਾਂ ਨੇ ਸੁੱਕਣ ਲਈ ਰੱਖ ਦਿੱਤੀਆਂ ਨੇ। ਇਹਨਾਂ ਨੂੰ ਮੁਸ਼ਕਲ ਨਾਲ।